ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜੇ ਮੌਸਮ ਬਹੁਤ ਖਰਾਬ ਰਿਹਾ, ਕਿਉਂਕਿ ਲਗਾਤਾਰ ਜਿਹੜਾ ਮੀਂਹ ਪੈਂਦਾ ਰਿਹਾ ਤੇ ਮੌਸਮ ਬਿਲਕੁਲ ਖਰਾਬ ਰਿਹਾ ਹੈ। ਤੇ ਹੁਣ ਜਾ ਕੇ ਜਿਹੜਾ ਪੰਜਾਬ ਦੇ ਵਿੱਚ ਵਧੀਆ ਧੁੱਪ ਪੈਣੀ ਸ਼ੁਰੂ ਹੋਈ ਹੈ ਤੇ ਆਪਣੇ ਝੋਨੇ ਦੀ ਫਸਲ ਨੂੰ ਵੀ ਹੁਣ ਵਧੀਆ ਜੀ ਸੁਰਤ ਆਈ ਹੈ ਤੇ ਵਧੀਆ ਹੁਣ ਜਿਹੜੇ ਝੋਨੇ ਨੇ ਨਸਾਰਾ ਚੱਕ ਰਹੇ ਨੇ। ਅੱਜ ਆਪਾਂ ਇਸੇ ਵਿਸ਼ੇ ਤੇ ਆਪਾਂ ਗੱਲ ਕਰਨੀ ਹੈ, ਕਿਉਂਕਿ ਜਿਹੜੇ ਝੋਨੇ ਮੀਂਹ ਮੀਂਹ ਦੇ ਵਿੱਚ ਜਾਂ ਮੌਸਮ ਖਰਾਬ ਦੇ ਵਿੱਚ ਨਸਾਰਾ ਚੱਕਿਆ ਏ, ਉਹਨਾਂ ਦਾ ਜਿਹੜਾ ਝਾੜ ਹੈ ਘਟੇਗਾ ਜਾਂ ਫਿਰ ਨਹੀਂ। ਤੇ ਪੰਜਾਬ ਦੇ ਵਿੱਚ ਜਿਹੜੇ ਇਸ ਵਾਰ ਝੋਨਿਆਂ ਦਾ ਝਾੜ ਕਿਵੇਂ ਦਾ ਰਹੇਗਾ, ਵਧੀਆ ਰਹੇਗਾ ਜਾਂ ਫਿਰ ਇਸ ਵਾਰ ਝਾੜ ਜਿਹੜਾ ਘਟੇਗਾ, ਤੇ ਜਿਹੜੇ ਝੋਨੇ ਅਗੇਤੇ ਤੇ ਪਿਛੇਤੇ ਝੋਨਿਆਂ ਦੇ ਵਿੱਚੋਂ ਕਿਹੜੇ ਝੋਨੇ ਵਧੀਆ ਝਾੜ ਆਪਾਂ ਨੂੰ ਦੇਣਗੇ, ਤੇ ਲਗਾਤਾਰ ਜਿਹੜਾ ਮੀਂਹ ਪੈਣ ਕਾਰਨ ਜਿਹੜਾ ਆਪਣਾ ਝੋਨੇ ਦਾ ਝਾੜ ਘਟੇਗਾ ਜਾਂ ਫਿਰ ਨਹੀਂ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਅੱਜ ਆਪਾਂ ਤੁਹਾਨੂੰ ਦਵਾਂਗੇ। ਇੱਕ ਹੋਰ ਗੱਲ ਜਿਹੜੀ ਕਾਲੀ ਮੁੰਜਰ ਨੂੰ ਲੈ ਕੇ ਬਹੁਤ ਰੌਲਾ ਪੈ ਰਿਹਾ ਤੇ ਜ਼ਿਮੀਂਦਾਰ ਭਰਾਵਾਂ ਵੱਲੋਂ ਜਿਹੜੇ ਉਸ ਚੀਜ਼ ਨੂੰ ਠੀਕ ਕਰਨ ਦੇ ਲਈ ਜਿਹੜਾ ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਸਪਰੇਆਂ ਵੀ ਹੁਣ ਵਰਤ ਰਹੇ। ਵੀਡੀਓ ਨੂੰ ਆਪਣੀ ਨੂੰ ਪੂਰੀ ਦੇਖੋ, ਆਪਾਂ ਤੁਹਾਨੂੰ ਪ੍ਰੋਪਰ ਸਾਰੀ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਜਿੰਨੀ ਵੀ ਹੋ ਸਕਿਆ। ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਪ੍ਰੈਸ ਕਰ ਲਓ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਪਹਿਲੇ ਨੰਬਰ ਤੇ ਆਪਾਂ ਜਿਹੜੇ ਦਾਣੇ ਦਾਗੀ ਹੋਏ ਆ, ਕਾਲੇ ਦਾਣੇ ਹੋਏ ਆ ਜਾਂ ਕਾਲੀ ਮੁੰਜਰ ਹੋਈ ਹੈ, ਉਹਦਾ ਵੀ ਮੈਂ ਤੁਹਾਨੂੰ ਇਲਾਜ ਵੀ ਦੱਸ ਸਕਦਾ ਏ। ਉਹਦਾ ਕਿਸਾਨ ਭਰਾਵੋ ਕੋਈ ਵੀ ਇਲਾਜ ਨਹੀਂ ਗਾ, ਕਿਉਂਕਿ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਲੋਕ ਕਹਿਣਗੇ ਵੀ ਆਹ ਚੀਜ਼ ਦਾ ਆਹ ਇਲਾਜ ਹੈ, ਆਹ ਇਲਾਜ ਹੈ, ਆਹ ਇਲਾਜ ਹੈ। ਉਹਦਾ ਕੋਈ ਵੀ ਇਲਾਜ ਨਹੀਂ ਗਾ, ਕਿਉਂਕਿ ਉਹ ਮੌਸਮ ਦੇ ਕਾਰਨ ਸਿਰਫ ਦਾਣੇ ਦਾਗੀ ਹੋਏ ਹੈ। ਤੁਸੀਂ ਆਪਣੇ ਖੇਤ ਦੇ ਵਿੱਚ ਗੌਰ ਨਾਲ ਦੇਖਿਓ, ਜਿਹੜੇ ਜਿਹੜੀ ਮੁੰਜਰ ਕਾਲੀ ਹੈ ਜਾਂ ਕਾਲੇ ਦਾਣੇ ਹੈ, ਉਹ ਦਾਣਿਆਂ ਦੇ ਵਿੱਚ ਦੋਦਾ ਭਰੇਗਾ ਜ਼ਰੂਰ, ਕੋਈ ਕੋਈ ਦਾਣੇ ਦੇ ਵਿੱਚ ਫੋਕ ਹੋ ਸਕਦੀ ਹੈ, ਪਰ ਦਾਣਾ ਸਿਰਫ ਦਾਗੀ ਹੋ ਸਕਦਾ, ਉਹਦਾ ਪ੍ਰੋਪਰ ਆਪਾਂ ਨੂੰ ਵਜਨ ਮਿਲੂਗਾ, ਕੋਈ ਵੀ ਆਪਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਗੀ। ਤੇ ਕਿਸੇ ਵੀ ਸਪਰੇਅ ਦੇ ਨਾਲ ਉਹ ਵਾਲੀ ਚੀਜ਼ ਨੇ ਠੀਕ ਤਾਂ ਹੋਣਾ ਨਹੀਂ ਹੈਗਾ। ਤੇ ਇੱਕ ਲਗਾਤਾਰ ਮੀਂਹ ਦੇ ਪੈਣ ਕਾਰਨ ਜਿਹੜੇ ਝੋਨਿਆਂ ਦਾ ਨਸਾਰਾ ਮੀਂਹ ਪੈਂਦੇ ਦੇ ਵਿੱਚ ਜਾਂ ਮੌਸਮ ਖਰਾਬ ਦੇ ਵਿੱਚ ਹੋਇਆ, ਕਿਉਂਕਿ ਹਨੇਰੀਆਂ ਵੀ ਚੱਲੀਆਂ ਨੇ ਤੇ ਮੀਂਹ ਵੀ ਲਗਾਤਾਰ ਪੈਂਦਾ ਰਿਹਾ। ਜਿਹੜੇ ਝੋਨਿਆਂ ਦਾ ਜਿਹੜਾ ਇੱਕ ਗੱਲ ਮੰਨ ਕੇ ਚੱਲੋ, ਇਸ ਵਾਰ ਜਿਹੜੇ ਪੰਦਰਾਂ ਸੌ ਨੌ ਵੈਰਾਈਟੀ ਦੇ ਝਾੜ ਨੇ ਉਹ ਚੰਗੇ ਝਾੜ ਆ ਰਹੇ ਆ। ਆਪਾਂ ਮਾੜੇ ਝਾੜ ਨਹੀਂ ਕਹਿ ਸਕਦੇ, ਬਹੁਤ ਵਧੀਆ ਜਿਹੜੇ ਝਾੜ ਆ ਰਹੇ ਆ ਪੰਦਰਾਂ ਸੌ ਨੌ ਬਾਸਮਤੀ ਦੇ। ਮੈਂ ਗੌਰ ਰੱਖਿਆ, ਦੇਖਦੇ ਰਹੇ ਜਿਹੜੀ ਪੰਦਰਾਂ ਸੌ ਨੌ ਵੈਰਾਈਟੀ ਨੇ ਜਿਹੜਾ ਨਸਾਰਾ ਏ, ਉਹ ਜਿਹੜਾ ਮੌਸਮ ਖਰਾਬ ਦੇ ਵਿੱਚ ਉਹਦਾ ਨਸਾਰਾ ਹੋਇਆ, ਮੀਂਹ ਵੀ ਪਏ ਆ, ਹਨੇਰੀ ਵੀ ਚੱਲੀ ਹੈ ਤੇ ਝਾੜ ਪਰ ਉਹਦਾ ਪੂਰਾ ਵਧੀਆ ਇਸ ਵਾਰ ਆ ਰਹੀ ਹੈ। ਤੇ ਇਸੇ ਤਰੀਕੇ ਦੇ ਨਾਲ ਮੀਂਹ ਪੈਣ ਦੇ ਨਾਲ ਕਿਸਾਨ ਭਰਾਵੋ ਕੋਈ ਵੀ ਝੋਨਿਆਂ ਦਾ ਨੁਕਸਾਨ ਨਹੀਂ ਹੋਇਆ। ਥੋੜ੍ਹਾ ਬਹੁਤਾ ਹੋ ਸਕਦਾ ਕਿਉਂਕਿ ਦਾਣਿਆਂ ਦੇ ਵਿੱਚ ਫੋਕ ਆਪਾਂ ਕਹਿ ਸਕਦੇ ਆ ਪੰਜ ਸੱਤ ਪਰਸੈਂਟ ਜਿਹੜਾ ਆਪਣਾ ਝੋਨੇ ਦੇ ਝਾੜ ਦਾ ਨੁਕਸਾਨ ਹੋ ਸਕਦਾ ਹੈ, ਜਿਹੜੇ ਝੋਨੇ ਖਰਾਬ ਮੌਸਮ ਦੇ ਵਿੱਚ ਨਿਸਾਰਾ ਕੀਤਾ ਹੈ ਲਗਾਤਾਰ ਮੀਂਹ ਪੈਣ ਦੇ ਕਾਰਨ। ਪਰ ਬਹੁਤੇ ਝਾੜ ਦੇ ਉੱਪਰ ਅਸਰ ਨਹੀਂ ਪੈ ਸਕਦਾ ਵੀ ਆਪਣਾ ਦੋ ਕੁਆਂਟਲ, ਤਿੰਨ ਕੁਆਂਟਲ, ਚਾਰ ਕੁਆਂਟਲ ਝਾੜ ਜਿਹੜਾ ਘੱਟ ਜੂਗਾ। ਅਤੇ ਵਿੱਚ ਅੱਗੇ ਗੱਲ ਆਉਂਦੀ ਆ ਅਗੇਤੇ ਅਤੇ ਪਛੇਤੇ ਝੋਨੇ ਦੀ। ਜਿਹੜੇ ਤਾਂ ਅਗੇਤੇ ਝੋਨੇ ਲੱਗੇ ਹੋਏ ਆ, ਉਹਨਾਂ ਦਾ ਜਿਹੜਾ ਹਰੇਕ ਸਾਲ ਜਿਹੜਾ ਝਾੜ ਦਾ ਫਰਕ ਜ਼ਰੂਰ ਰਹਿੰਦਾ। ਜਿਹੜਾ ਪਛੇਤਾ ਝੋਨਾ ਹੁੰਦਾ ਏ, ਉਹ ਝਾੜ ਵੱਧ ਦਿੰਦਾ ਏ, ਕਿਉਂਕਿ ਮੌਸਮ ਅੱਗੇ ਜਾ ਕੇ ਜਿਹੜਾ ਵਧੀਆ ਹੋ ਜਾਂਦਾ ਏ। ਅਤੇ ਜਦੋਂ ਲਵਾਈ ਸਮੇਂ ਵੀ ਜਦੋਂ ਆਪਾਂ ਲਵਾਈ ਕਰਦੇ ਆ ਤਾਂ ਪਛੇਤੇ ਝੋਨੇ ਸਮੇਂ ਜਿਹੜੇ ਮੀਂਹ ਪੈਣੇ ਸ਼ੁਰੂ ਹੋ ਜਾਂਦੇ ਆ ਅਤੇ ਉਹਦੀ ਗਰੋਥ ਵਧੀਆ, ਫਟਾਰਾ ਵਧੀਆ ਕਰਦਾ ਏ। ਅਤੇ ਜਿਹੜਾ ਅਗੇਤਾ ਝੋਨਾ ਲੱਗਿਆ ਹੋਇਆ ਹੁੰਦਾ, ਉਹ ਗਰਮੀ ਪੈਣ ਦੇ ਕਾਰਨ ਫਟਾਰਾ ਵੀ ਘੱਟ ਕਰੂਗਾ ਅਤੇ ਖਾਦ ਖੁਰਾਕ ਆਪਣਾ ਖਰਚਾ ਵੱਧ ਹੋਊਗਾ ਅਤੇ ਝਾੜ ਵੀ ਉਹਦਾ ਥੋੜ੍ਹਾ ਜਿਹਾ ਫਰਕ ਜ਼ਰੂਰ ਪੈਂਦਾ। ਅਤੇ ਇਸ ਸਾਲ ਵੀ ਉਵੇਂ ਹੋਊਗਾ, ਅਗੇਤੇ ਝੋਨਿਆਂ ਦਾ ਜਿਹੜਾ ਝਾੜ ਘੱਟ ਆਵੇਗਾ, ਪਛੇਤੇ ਝੋਨਿਆਂ ਦਾ ਜਿਹੜਾ ਝਾੜ ਹੈ ਉਹ ਵੱਧ ਜ਼ਰੂਰ ਆਵੇਗਾ। ਅਤੇ ਹੁਣ ਆਪਾਂ ਨੂੰ ਨਾ ਤਾਂ ਆਪਾਂ ਨੂੰ ਜਿਹੜੀ ਕਾਲੇ ਆਪਣੇ ਦਾਣੇ ਜਿਹੜੇ ਦਾਗੀ ਹੋਏ ਆ ਉਹਨਾਂ ਤੋਂ ਆਪਾਂ ਨੂੰ ਡਰਨ ਦੀ ਜ਼ਰੂਰਤ ਹੈ, ਕਿਉਂਕਿ ਉਹ ਦਾਣਿਆਂ ਦੇ ਵਿੱਚ ਵੀ ਦੋਧਾ ਵੀ ਭਰੇਗਾ, ਤੁਸੀਂ ਆਪਣੇ ਖੇਤ ਦੇ ਵਿੱਚ ਦੇਖ ਵੀ ਲਵਿਓ, ਪ੍ਰੋਪਰ ਆਪਣੇ ਦਾਣੇ ਹੋਣਗੇ। ਅਤੇ ਲਗਾਤਾਰ ਮੀਂਹ ਪੈਣ ਦੇ ਕਾਰਨ ਆਪਣੇ ਝੋਨਿਆਂ ਦਾ ਪੰਜ ਸੱਤ ਪਰਸੈਂਟ ਝੋਨੇ ਦਾ ਨੁਕਸਾਨ ਹੋ ਸਕਦਾ। ਬਹੁਤਾ ਆਪਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਵੀ ਆਪਣਾ ਝੋਨੇ ਦਾ ਇੰਨਾ ਜ਼ਿਆਦਾ ਝਾੜ ਘੱਟ ਜੂਗਾ, ਕਿਉਂਕਿ ਵੀਡੀਓ ਮੈਂ ਦੇਖੀਆਂ ਨੇ ਵਿੱਚ ਜਿਹੜੇ ਲੋਕ ਕਹਿ ਰਹੇ ਆ ਜੀ ਮੀਂਹ ਨਾਲ ਇੰਨਾ ਨੁਕਸਾਨ ਹੋ ਸਕਦਾ ਜਾਂ ਇੰਨਾ ਹੋ ਸਕਦਾ। ਆਪਾਂ ਨੂੰ ਬਿਲਕੁਲ ਵੀ ਡਰਨ ਦੀ ਜ਼ਰੂਰਤ ਨਹੀਂ, ਪੂਰਾ ਐਨ ਵਧੀਆ ਝੋਨੇ ਦਾ ਜਿਹੜਾ ਝਾੜ ਆਵੇਗਾ, ਕੋਈ ਆਪਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਗੀ। ਅਤੇ ਬਾਕੀ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ। ਸਤਿ ਸ਼੍ਰੀ ਅਕਾਲ ਜੀ।